ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਪੁਲਿਸ ਦੇ ਵੱਲੋਂ ਦੀ Search Operation ਚਲਾਇਆ ਗਿਆ, ਤਲਾਸ਼ੀ ਅਭਿਆਨ ਚਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ 150 ਪੁਲਿਸ ਮੁਲਾਜ਼ਮ, ਜਿਨ੍ਹਾਂ ਦੇ ਵਿੱਚ ਕਿ ਬੀਬੀਆਂ ਵੀ ਅਤੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਵੀ Search Operation ਜਿਹੜਾ ਚਲਾਇਆ ਗਿਆ। 2 ਘੰਟੇ ਤੱਕ 150 ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੀ ਇਸ Search Operation ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਹਰ ਇੱਕ ਬੈਰਕ ਦੀ ਤਲਾਸ਼ੀ ਲਈ ਗਈ ਹੈ, ਜਿਹੜੇ ਕੈਦੀ ਨੇ ਉਹਨਾਂ ਦੇ ਕੱਪੜਿਆਂ ਤੱਕ ਦੀ ਤਲਾਸ਼ੀ ਲਈ ਗਈ ਹੈ, ਜਿੱਥੋਂ ਕਿ 4 ਮੋਬਾਈਲ ਡਾਟਾ ਕੇਬਲਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਲਗਾਤਾਰ 2 ਘੰਟੇ ਚੱਲੇ ਇਸ ਤਲਾਸ਼ੀ ਅਭਿਆਨ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੀ ਇਸ ਮਾਮਲੇ ਦੀ ਸਾਰੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਹੈ ਅਤੇ ਜੇਲ੍ਹ ਦੇ ਵਿੱਚ ਕੁਝ ਜਿਹੜੀਆਂ ਲੜਾਈਆਂ ਹੋ ਕੇ ਹਟੀਆਂ ਨੇ, ਉਹਨਾਂ ਦੇ ਬਾਰੇ ਵੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੀ ਚਾਨਣਾ ਪਾਇਆ ਗਿਆ।
ਇੱਦਾਂ ਜੀ, ਜਿਹੜੀ ਜੇਲ੍ਹ ਦੀ ਚੈਕਿੰਗ ਦਾ ਤੁਸੀਂ ਸਵਾਲ ਕੀਤਾ, ਉਹਦੇ 'ਚ ਅਸੀਂ ਜ਼ਿਲ੍ਹਾ ਪੁਲਿਸ ਨੇ ਜੇਲ੍ਹ ਜਿਹੜੀਆਂ ਅਥਾਰਟੀਜ਼ ਹੈਗੀਆਂ ਉਹਨਾਂ ਦੀ ਮਦਦ ਲਈ ਅਸੀਂ ਗਏ ਸੀ, ਜਿਨ੍ਹਾਂ ਦੇ ਨਾਲ ਰਲ ਕੇ ਚੈਕਿੰਗ ਕੀਤੀ ਹੈ। ਜਿਸ ਦੌਰਾਨ ਚੈਕਿੰਗ ਦੌਰਾਨ ਸਾਨੂੰ 4 ਮੋਬਾਈਲ ਫੋਨਸ, ਚਾਰਜਰ ਵਗੈਰਾ ਮਿਲੇ ਨੇ, ਜਿਸ 'ਤੇ ਅਸੀਂ ਕਾਰਵਾਈ ਕਰ ਰਹੇ ਹਾਂ, FIR register ਕਰ ਰਹੇ ਹਾਂ।
ਤਾਂ ਇੱਕ ਲੜਾਈ ਵੀ ਕਹਿੰਦੇ ਹੋਈ ਹੈ, ਜ਼ਖਮੀ ਵੀ ਹੋਇਆ।
ਹਾਂਜੀ, ਉਹ ਲੜਾਈ ਜਿਹੜੀ ਹੈ ਜੀ, ਉਹ ਕੱਲ੍ਹ ਦੀ ਗੱਲ ਕਰਦੇ ਨੇ ਕਿ ਕੱਲ੍ਹ ਦੋ ਬੰਦੇ ਆਪਸ 'ਚ ਲੜ ਪਏ। ਵੈਸੇ ਉਹਨਾਂ ਦੀ ਕਿਸੇ ਗੱਲ ਤੋਂ ਲੈ ਕੇ ਤੂੰ ਤੂੰ ਮੈਂ ਮੈਂ ਹੋਊਗੀ ਅਤੇ ਜਿਹੜਾ ਤੀਸਰਾ ਬੰਦਾ ਉਹ ਉਹਨਾਂ ਨੂੰ ਕਿਤੇ ਸਮਝਾਉਣ 'ਤੇ ਸ਼ਾਂਤ ਕਰਨ ਆਇਆ ਅਤੇ ਉਹਨਾਂ ਨੇ ਉਦੋਂ ਉਹਨੂੰ ਧੱਕਾ ਲੱਗ ਗਿਆ, ਜਿਸ ਕਰਕੇ ਉਹ ਗਿਰ ਗਿਆ ਅਤੇ ਉਹਦੀ ਥੋੜ੍ਹੀ ਚੋਟ ਆਈ ਹੈ ਅਤੇ ਉਹ ਸਿਵਲ ਹਸਪਤਾਲ ਫਰੀਦਕੋਟ ਵਿਖੇ ਉਹਨੂੰ ਦਾਖਲ ਕਰਾਇਆ ਗਿਆ।
ਤਾਂ ਸਰ, ਮਤਲਬ ਪਿਛਲੇ ਦਿਨਾਂ 'ਚ ਕੁਝ ਰਿਕਵਰੀਆਂ ਵੀ ਹੋਈਆਂ ਸੀਗੀਆਂ, ਮੁਕੱਦਮੇ ਵੀ ਦਰਜ ਹੋਏ ਨੇ, ਔਰ ਜਿਹੜਾ ਮੁਕੱਦਮਾ 14 ਲੋਕਾਂ 'ਤੇ ਦਰਜ ਹੋਇਆ ਸੀ, ਉਹਦੇ ਵਿੱਚ ਕੋਈ ਹੁਣ ਤੱਕ ਕੀ ਅੱਗੇ ਦੀ ਕਾਰਵਾਈ ਕੀਤੀ?
ਹੁਣ ਉਹ ਇੱਦਾਂ ਹੈ ਜੀ ਕਿ ਮੁਕੱਦਮੇ ਦਰਜ ਹੋਏ ਨੇ, ਉਹਦੇ 'ਚ ਅਸੀਂ ਕੁਝ ਬੰਦੇ ਹੈਗੇ ਨੇ ਜਿਹੜੇ ਵੀ ਰਿਮਾਂਡ 'ਤੇ ਵੀ ਲੈ ਕੇ ਆਏ ਨੇ। ਉਸ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਹੋਇਆ ਸੀ, ਉਹਦੇ 'ਚ ਅਸੀਂ ਕੁਝ ਹੋਰ ਨਵੀਆਂ ਅਰੈਸਟ ਵੀ ਪਾਈਆਂ ਨੇ, ਜਿਹਦੇ 'ਚ ਤੁਹਾਨੂੰ ਇੱਕ ਗੌਰਤਲਬ ਹੋਏਗਾ ਕਿ ਇੱਕ ਜਿਹੜਾ ਜੇਲ੍ਹ ਦਾ ਮੁਲਾਜ਼ਮ ਹੈਗੀ, ਉਹਦੀ ਵੀ ਅਰੈਸਟ ਪਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।